ਜੋ ਜੀਆਗਰਮਿਕ ਏਟੀ ਹੈ ਉਹਨਾਂ ਵੱਲੋਂ ਉਹਨਾਂ ਦੀ ਇਸ ਨੂੰ ਵਾਤਾਵਰਨ ਪੰਛੀ ਜਾਗਰੂਕ ਕਰਨ ਲਈ ਵਾਤਾਵਰਨ ਜੋ ਕਿ ਸਾਡੇ ਅਜੇ ਸਮੇਂ ਦੀ ਅਟੋਪੀ ਲੋੜ ਹੈ ਮੁੱਖਮ ਦੀ ਲੋੜ ਹੈ ਉਸ ਵਰਗੀ ਬੱਚਿਆਂ ਨੂੰ ਜਾਗਰੂਕ ਕਰਨ ਦੇ ਲਈ ਇਹ ਸਮਾਗਮ ਅਮਿਤ ਸੁਭਾਨ ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਨੂੰ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਕਿ ਅਸੀਂ ਕੀ ਕਰਨਾ ਹੈ ਸ਼ਿਪਮਰ ਚਾਵਦੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਐਸਐਸਪੀ ਬਟਾਲਾ ਏਡੀਸੀ ਸਾਹਿਬ ਐਸਪੀਨ ਸਾਹਿਬ ਸੁਭਾ ਮਰੀਆ ਟਾਈਮਸ ਨਾਉ ਪੰਜਾਬ ਦੇਖੋ ਜੀ ਸ਼ਿਪਮਰ ਬਟਾਲਵੀ ਜਿਹੜੇ ਮਰਹੂਮ ਮੇਰੇ ਚਾਚਾ ਜੀ ਸਨ ਅੱਜ ਉਹਨਾਂ ਦੀ 99ਵੀਂ ਜਨਮ ਦਿਵਸ ਹੈ ਮਨਾਇਆ ਗਿਆ ਪੰਜਾਬ ਸਟੇਟ ਲੈਵਲ ਤੇ ਬੜੇ ਮਾਣ ਦੀ ਗੱਲ ਹੈ ਬੜੇ ਫਖਰ ਦੀ ਗੱਲ ਹੈ ਬਹੁਤ ਅੱਛਾ ਲੱਗਾ ਔਰ ਬਟਾਲਵੀ ਸਾਹਿਬ ਨੂੰ ਇਸ ਸਰਕਾਰ ਨੇ ਵੀ ਕਾਫੀ ਮਾਨ ਦਿੱਤਾ ਮੈਂ ਇਹ ਜ਼ਰੂਰ ਗੱਲ ਨਾਲ ਜੋੜਾਂਗਾ ਕਿਉਂਕਿ ਦੂਸਰੀ ਵਾਰ ਉਹਨਾਂ ਨੇ ਇਸ ਪੱਧਰ ਦਾ ਫੰਕਸ਼ਨ ਕਰਵਾ ਦਿੱਤਾ ਔਰ ਬੜਾ ਅੱਛਾ ਲੱਗਾ ਅੱਜ ਉਹਨਾਂ ਨੇ ਸਾਨੂੰ ਇਸ ਬੜੇ ਵੱਡੇ ਮੌਕੇ ਤੇ ਸਾਨੂੰ ਇਨਵਾਈਟ ਕੀਤਾ ਬੁਲਾਇਆ ਔਰ ਪੂਰਾ ਸਨਮਾਨ ਸਾਨੂੰ ਮਿਲਿਆ ਇਹ ਸਾਡੇ ਲਈ ਬੜੇ ਫਖਰ ਦੀ ਗੱਲ ਔਰ ਇਸੇ ਤਰ੍ਹਾਂ ਅਸੀਂ ਚਾਹਾਂਗੇ ਕਿ ਬਟਾਲਵੀ ਸਾਹਿਬ ਨੂੰ ਉਹਨਾਂ ਦੇ ਸ਼ਹਿਰ ਦੇ ਵਿੱਚ ਜਿੱਥੇ ਉਹਨਾਂ ਦਾ ਜੱਦੀ ਘਰ ਹੈ ਜਿੱਥੇ ਅੱਜ ਮੈਂ ਰਹਿ ਰਿਹਾ ਔਰ ਅਸੀਂ ਇਹ ਹੀ ਚਾਹਾਂਗੇ ਕਿ ਉਹਨਾਂ ਨੂੰ ਇਸੇ ਤਰ੍ਹਾਂ ਹੀ ਉਹਨਾਂ ਨੂੰ ਇਹ ਮਾਨ ਬਖਸ਼ਣਾ ਚਾਹੀਦਾ ਹੈ ਅੱਜ ਇੱਕ ਵਾਰ ਫਿਰ ਬਟਾਲੇ ਦੀ ਇਤਿਹਾਸਿਕ ਧਰਤੀ ਦੇ ਸਾਨਾਬੱਤੇ ਧਰਤੀ ਦੇ ਆਉਣ ਦਾ ਮੌਕਾ ਮਿਲਿਆ ਸੋ ਮਾਰਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਨਮਾਨੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸੈਕਟਰ ਤੋਂ ਵੱਡੇ ਕੰਮ ਕੀਤੇ ਜਾ ਰਹੇ ਨੇ ਇਤਿਹਾਸਕ ਤੇ ਵਿਗਿਆਨਕ ਫੈਸਲੇ ਪਿਆਰ ਦੇ ਲੋਕਾਂ ਦੇ ਵਿੱਚ ਲੈ ਜਾ ਰਹੇ ਆ ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਵਿਭਾਗ ਆ ਜੰਗਲਾਤ ਵਿਭਾਗ ਵੱਲੋਂ ਅੱਜ ਦੇ ਦਿਨ ਦੇ ਉੱਤੇ ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ ਸ਼ੇਖਮੁਹੰਮਦ ਵਟਾਲਵੀ ਜੀ ਦਾ ਅਨਾਨਮਾ ਬਰਥਡੇ ਆ 16 ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਜਿਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਆ ਪਾਸ਼ਾਨਾ ਤੇ ਕਪਤਾ ਮੁਕਾਬਲੇ ਦਾ ਆਰੰਭ ਕੀਤਾ ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਥੇ ਸ਼ੇਖਮਰ ਬਟਾਲਵੀ ਜੀ ਦਾ ਜਨਮ ਹੋਇਆ ਵੈਸੇ ਕਈ ਪੱਖਾਂ ਤੋਂ ਬਟਾਲਾ ਬੜਾ ਇਤਿਹਾਸਕ ਆ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ इमोशनल ਨਾਤਾ ਇਸ ਸ਼ਹਿਰ ਦੇ ਨਾਲ ਆ ਪਵਿੱਤਰ ਸਹਿਰ ਦੇ ਨਾਲ ਐ ਸੋ ਸ਼ੇਵ ਕੁਮਾਰ ਘਟਾਲਵੀ ਜੀ ਦੇ 99 ਵਰ੍ਹੇ ਦੇ ਉੱਤੇ ਅੱਜ ਇੱਥੇ ਇੱਕ ਬੜਾ ਖੂਬਸੂਰਤ ਜਿਹੜਾ ਈਵੈਂਟ ਕੀਤਾ ਸੋ ਮੈਂ ਸਾਰੇ ਪ੍ਰਬੰਧਕਾਂ ਦਾ ਆ ਆਮ ਆਦਮੀ ਪਾਰਟੀ ਦੇ ਸਾਰੇ ਸਥਾਨਕ ਲੀਡਰਸ਼ਿਪ ਦਾ ਸਾਰੇ ਚੇਅਰਮੈਨਸ ਦਾ ਦੇਵਦੀ ਗਿਬੇਸ਼ਨ ਗੁਰਦਾਸਪੁਰ ਦੇ ਸਾਰੇ ਸਸਾ ਸੰਗਧਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਬਹੁਤ ਸ਼ਾਨਦਾਰ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਜਿਸੀਂ ਜਾਣਦੇ ਆ ਕਿ ਜਿਹੜੀਆਂ ਵਾਤਾਵਰਨ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ ਸਾਡੇ ਜੀਵਨ ਦੇ ਉੱਤੇ ਸਾਡੇ ਫਸਲਾਂ ਦੇ ਉੱਤੇ ਪਕਸ਼ੀਆਂ ਦੇ ਉੱਤੇ ਵੱਡਾ ਅਸਰ ਪੈ ਰਿਹਾ ਸੋ ਉਸ ਵਾਤਾਵਰਨ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ ਨਵੀਆਂ ਬੋਝਾਂ ਸੋਲਦੇ ਆ ਉਥੇ ਜੰਗਲਾਤ ਵਿਭਾਗ ਦੇ ਵੱਲੋਂ ਪੰਜਾਬ ਦੇ ਅੰਦਰ ਯੰਗ ਸਿਧਗੁਰੂ ਦੇਵ ਹਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਵੀ ਆ ਰਿਹਾ ਸੋ ਨੂੰ ਧਿਆਨ ਚ ਰੱਖਦੇ ਆ ਉਹਨੂੰ ਸਮਰਪਤ ਹਰ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਪੰਜਾਬ ਚ ਲਾਇਆ ਜਾਣਗੇ ਸੋ ਕਰੋੜਾ ਬੂਟੇ ਜਿਹੜੇ ਪੰਜਾਬ ਦੀ ਸਰਜਮੀਂ ਚ ਲਾਇਆ ਜਾਣਗੇ ਸੋ ਅੱਜ ਇਹ 1 ਮਹੀਨਾ ਪਰ ਹਫ਼ਤਾ ਤੇ ਪਾਸ ਮੁਕਾਬਲੇ ਚੱਲਣਗੇ ਔਰ ਇਹਨਾਂ ਮੁਕਾਬਲਿਆਂ ਦੇ ਵਿੱਚੋਂ ਜਿਹੜੇ ਵਜ਼ੇਤਾ ਹੋਣਗੇ ਬੱਚੇ ਚਾਹੇ ਉਹ ਪ੍ਰਾਇਮਰੀ ਦੇ ਆ ਚਾਹੇ ਮਿਡਲ ਦੇ ਆ ਸਕੈਂਡਰੀ ਦੇ ਜਾਂ ਕਾਲਜ ਪੱਧਰ ਦੇ ਉਹਨਾਂ ਨੂੰ ਨਗਦੀ ਇਨਾਮ ਵੀ ਜਿਹੜੇ ਆ ਮਾਨਜੁਗ ਮੁੱਖ ਮੰਤਰੀ ਜੀ ਵੱਲੋਂ ਦਵਾ ਮੈਂ ਕਹਿੰਦੇ ਅਸੀਂ ਜਾਣਦੇ ਆ ਕਿ ਪੰਜਾਬ ਦੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਐਜੂਕੇਸ਼ਨ ਲੈ ਰਹੀ ਹੈ ਪੜ ਰਹੀ ਆ ਉਹਨੂੰ ਰੁੱਖਾਂ ਨਾਲ ਜੋੜਿਆ ਜਾਵੇ ਔਰ ਵਾਤਾਵਰਣ ਨਾਲ ਜੋੜਿਆ ਜਾਵੇ ਤਾਂ ਜੋ ਭਵਿੱਖ ਦੀ ਪੀੜ੍ਹੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ ਇੱਕ ਸਨੇਹ ਜਾਗੇ ਸੋ ਜਿਹੜਾ ਜਿਹੜਾ ਇਹ ਮਕਸਦ ਹੈ ਇਹ ਮੁਕਾਬਲੇ ਇੱਕ ਮਹੀਨਾ ਕਰਵਾਏ ਜਾਣਗੇ ਈਸ਼ਵਰ ਕੁਮਾਰ ਬਟਾਲਵੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਹਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੀ ਹੈ ਉਹਨਾਂ ਦੇ ਜਨਮ ਦਿਨ ਤੋਂ ਜਿਹੜੀ ਆ ਸ਼ੁਰੂਆਤ ਕਰ ਰਹੇ ਆ ਤੇ ਈਸ਼ਵਰ ਕੁਮਾਰ ਬਟਾਲਵੀ ਦੇ ਜਨਮ ਦਿਵਸ ਨੂੰ ਸਮਰਪਿਤ ਆ ਸੋ ਇਹ ਪੂਰਾ ਇੱਕ ਮਹੀਨਾ ਪੰਜਾਬ ਦੇ ਪੰਜਾਬ ਦੇ ਬਸ ਬਸ ਸਕੂਲਾਂ ਚ ਚੱਲਿਆ ਰਹੇ ਬਿਲਕੁਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਚ ਤਿਆਰੀਆਂ ਨੇ ਮਤਲਬ ਜਿਹੜੀਆਂ ਹੋ ਚੁੱਕੀਆਂ ਨੇ ਔਰ ਤੁਹਾਨੂੰ ਗਾਇਬ ਗਾਏ ਮੈਂ মিডিਆ ਦੇ ਸਾਥੀਆਂ ਦਾ ਵੀ ਸ਼ੁਕਰਿਆਦਾ ਕਰਦਾ ਤੁਸੀਂ ਆਏ ਤੁਸੀਂ ਵੀ ਇਸ ਮਹਿੰਮ ਦੇ ਦਰ ਕਿਉਂਕਿ ਇਹ ਮਹਿਮ ਕਿਸੇ ਪਾਰਟੀ ਜਾਂ ਕਿਸੇ ਖਾਸ ਵਰਗ ਦੀ ਨਹੀਂ ਬਲਕੇ ਪੰਜਾਬੀਆਂ ਦੀ ਹੈ ਸ਼ਿਵ ਕੁਮਾਰ ਬਟਾਲਵੀ ਸਾਰੇ ਪੰਜਾਬੀਆਂ ਦਾ ਸੋ ਇੱਕ ਮਹੀਨਾ ਪੂਰਾ ਗਜ਼ਲ गा ਰਹੇ ਹਾਂ ਭਾਜੀ ਆਪਣਾ ਨਾਮ ਦੱਸੋ ਹਾਂ ਮੇਰਾ ਨਾਮ ਛਰਨਪ੍ਰੀਤ ਸਿੰਘ ਸਰ ਸ਼ੇਖ ਮਲਕ ਰਾਜ ਜੀ ਜਿਹਨੇ ਤੁਸੀ ਇੱਥੇ ਆਏ ਹੋ ਕਿਸ ਵਾਸਤੇ ਮੈਂ ਐਕਚੁਅਲੀ ਆਪਣਾ ਗਜ਼ਲ ਆ ਰਹੀ ਮੇਰੀ ਸ਼ਿਵ ਕੁਮਾਰ ਬਟਾਲਵੀ ਦੀ ਉਹਨੂੰ ਪ੍ਰਮੋਟ ਕਰਨਾ ਆਇਆ ਸੀ ਸਰ ਉਹ ਕਿਹੜੀ ਗਜ਼ਲ ਹੈ ਤੇ ਸੁਣਾਣਾ ਜ਼ਰੂਰ ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਰੰਗ ਗੋਰਾ ਗੁਲਾਬ ਲੈ ਬੈਠਾ ਮੈਨੂੰ ਤੇਰਾ शब ले बैठ शिव नुकरो सासी ही तर जब ले ਰੰਗ ਗੋਰਾ ਗੁਲਾਬ ਲੈ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਧੰਵਾਦ ਇਹ ਸਾਰਾ ਡੈਡੀਕੇਟ ਮੈਂ ਸ਼ਿਵ ਕੁਮਾਰ ਬਟਾਲਵ ਨੂੰ ਕਰਨਾ ਚਾਹੁੰਦਾ ਬਸ ਮੈਂ ਬਟਾਲੇ ਤੋਂ ਉਹ ਵੀ ਬਟਾਲੇ ਤੋਂ ਮੈਂ ਚਾਹੁੰਦਾ ਵੀ ਬਟਾਲੇ ਤੋਂ ਇਸ ਚੀਜ਼ ਦੀ ਜ਼ਿਆਦਾ ਪ੍ਰਮੋਸ਼ਨ ਹੋਏ ਇਸ ਚੀਜ਼ ਬਾਰੇ ਗੱਲ ਕਰਨਾ ਚਾਹੁੰਦਾ ਵੀ ਇਸ ਚੀਜ਼ ਨੂੰ ਜ਼ਿਆਦਾ ਚਰ ਲੋਕੀ ਪਿੱਛੇ ਰੱਖਦੇ ਥੋੜਾ ਟਾਈਮਸ ਨਾਉ ਪੰਜਾਬ